ਤੁਸੀਂ ਕਦੇ ਸੋਨੇ ਚਾਂਦੀ ਬਦਲੇ ਤਾਂ ਇਨਸਾਨਾਂ ਦੀ ਬੋਲੀ ਲੱਗਦੀ ਜਾਂ ਫਿਰ ਔਰਤਾਂ ਦਾ ਵਪਾਰ ਹੁੰਦਾ ਸੁਣਿਆ ਹੋਣਾ, ਪਰ ਕਦੇ ਮਿਰਚਾਂ ਲਈ ਵੀ ਔਰਤਾਂ ਦਾ ਵਪਾਰ ਹੁੰਦਾ ਦੇਖਿਆ? ਇਹ ਹੈ ਜੀ ਮਸਾਲਿਆਂ ਦਾ ਇਤਿਹਾਸ। ਮਨੁੱਖੀ ਇਤਿਹਾਸ ਵਿੱਚ ਮਸਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਮਨੁੱਖੀ ਇਤਿਹਾਸ ਨੂੰ ਵੱਡੇ ਲੈਵਲ ਤੇ ਸ਼ੇਪ ਦਿੱਤੀ ਹੈ ਮਸਾਲਿਆਂ ਨੇ। ਇਹਨਾਂ ਮਸਾਲਿਆਂ ਲਈ ਇਨਸਾਨ ਨੇ ਸਮੁੰਦਰ ਪਾਰ ਕਰਨ ਲਈ ਲੱਕੜੀ ਦੇ ਜਹਾਜ਼ ਬਣਾ ਦਿੱਤੇ। ਇਹਨਾਂ ਮਸਾਲਿਆਂ ਖਾਤਰ ਇਨਸਾਨ ਨੇ ਸਹਾਰਾ ਰੇਗਿਸਤਾਨ ਉੱਪਰ ਦੀ ਰਸਤੇ ਬਣਾ ਦਿੱਤੇ। ਇਹਨਾਂ ਮਸਾਲਿਆਂ ਖਾਤਰ ਨਾ ਜਾਣੇ ਕਿੰਨੀਆਂ ਜੰਗਾਂ ਲੜੀਆਂ ਇਨਸਾਨ ਨੇ। ਇਹਨਾਂ ਮਸਾਲਿਆਂ ਖਾਤਰ ਚੀਨ ਤੋਂ ਲੈ ਕੇ ਯੂਰਪ ਤੱਕ ਇੱਕ ਲੰਮੀ ਸੜਕ ਬਣ ਗਈ। ਇਹਨਾਂ ਮਸਾਲਿਆਂ ਦੇ ਲਈ ਔਰਤਾਂ ਦੀ ਬੋਲੀ ਤੱਕ ਲੱਗ ਗਈ। ਕੀ ਹੈ ਇਹ ਇਤਿਹਾਸ? ਇਹ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ। ਤੁਸੀਂ ਬਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਵੀਡੀਓ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਮਿਲਦੀਆਂ ਰਹਿਣ। ਦੱਖਣ ਭਾਰਤ ਵਿੱਚ ਮਿਲਣ ਵਾਲੀ ਕਾਲੀ ਮਿਰਚ ਅਤੇ ਇਲਾਇਚੀਆਂ, ਅੱਜ ਦੇ ਟਾਈਮ ਵਿੱਚ ਆਪਾਂ ਨੂੰ ਨਹੀਂ ਪਤਾ ਕਿ ਇਹਨਾਂ ਦੀ ਕੀ ਕੀਮਤ ਆ, ਪਰ ਇੱਕ ਟਾਈਮ ਦੇ ਵਿੱਚ ਨਾ ਯੂਰਪ ਦੇ ਵਿੱਚ ਰੋਮ ਦੇਸ਼ ਦੇ ਲੋਕ ਦੀਵਾਨੇ ਸੀਗੇ ਇਹਨਾਂ ਚੀਜ਼ਾਂ ਦੇ, ਇਹਨਾਂ ਮਸਾਲਿਆਂ ਦੇ। ਭਾਰਤ ਦੀ ਕਾਲੀ ਮਿਰਚ, ਇਲਾਇਚੀ, ਲਾਲ ਮਿਰਚ, ਹਲਦੀ, ਇਹਨਾਂ ਮਸਾਲਿਆਂ ਦੀ ਉੱਥੇ ਇੰਨੀ ਜ਼ਿਆਦਾ ਕੀਮਤ ਸੀ ਕਿ ਪੁੱਛੋ ਹੀ ਨਾ। ਕਈ ਕਹਿੰਦੇ ਕਿ ਸੋਨੇ ਚਾਂਦੀ ਦੇ ਭਾਅ ਦੇ ਬਰਾਬਰ ਇਹਨਾਂ ਮਸਾਲਿਆਂ ਦਾ ਭਾਅ ਸੀਗਾ। ਉਹ ਲੋਕ ਇਹਨਾਂ ਮਸਾਲਿਆਂ ਨੂੰ ਪਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ। ਤੇ ਉਸ ਵਕਤ ਯੂਰਪ ਤੋਂ ਸਿੱਧਾ ਵਪਾਰ ਹੁੰਦਾ ਸੀਗਾ ਭਾਰਤ ਨਾਲ, ਸਮੁੰਦਰੀ ਜਹਾਜ਼ਾਂ ਜ਼ਰੀਏ ਵੀ ਹੁੰਦਾ ਸੀਗਾ ਅਤੇ ਪੈਦਲ ਰਸਤਿਆਂ ਜ਼ਰੀਏ ਵੀ ਹੁੰਦਾ ਸੀ। ਦੱਖਣ ਭਾਰਤ ਦਾ ਸ਼ਹਿਰ ਹੈ ਮਦੁਰਾਈ। ਮਦੁਰਾਈ ਕਦੇ ਜਾ ਕੇ ਦੇਖਿਓ, ਉੱਥੇ ਅੱਜ ਵੀ ਮਸਾਲਿਆਂ ਦੀ ਇੱਕ ਮਾਰਕੀਟ ਆ, ਪਰ ਉਹ ਮਾਰਕੀਟ ਪੂਰੇ 2000 ਸਾਲ ਪੁਰਾਣੀ ਆ। ਕਿਵੇਂ 2000 ਸਾਲ ਪਹਿਲਾਂ ਉੱਥੋਂ ਮਸਾਲੇ ਖਰੀਦ ਕੇ ਲਿਜਾਂਦੇ ਰਹੇ ਆ ਯੂਰਪ ਦੇ ਇਹ ਲੋਕ। ਤੇ ਇਹਨਾਂ ਮਸਾਲਿਆਂ ਦੀ ਕੀਮਤ ਦੇਣ ਲਈ ਨਾ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ ਕਿ ਜਿਹਦੇ ਕੋਲੇ ਤਾਂ ਸੋਨਾ ਚਾਂਦੀ ਹੁੰਦਾ ਸੀ ਉਹ ਤਾਂ ਠੀਕ ਸੀ, ਪਰ ਜਿਹਦੇ ਕੋਲੇ ਇੰਨਾ ਪੈਸਾ ਨਹੀਂ ਹੁੰਦਾ ਸੀਗਾ ਤਾਂ ਉਹ ਲੋਕ ਆਪਣੀਆਂ ਗੁਲਾਮ ਬਣਾਈਆਂ ਹੋਈਆਂ ਔਰਤਾਂ ਨੂੰ, ਜਿਹੜੀਆਂ ਔਰਤਾਂ ਉਹਨਾਂ ਨੇ ਜਾਂ ਤਾਂ ਰਸਤੇ ਵਿੱਚ ਕਿਤੋਂ ਗੁਲਾਮ ਬਣਾਈਆਂ ਸੀ ਜਾਂ ਫਿਰ ਉੱਥੋਂ ਆਪਦੇ ਦੇਸ਼ਾਂ ਚੋਂ ਖਰੀਦੀਆਂ ਸੀ ਸਸਤੇ ਭਾਅ ਤੇ, ਉਹਨਾਂ ਔਰਤਾਂ ਨੂੰ ਇੱਥੇ ਆ ਕੇ ਦੱਖਣ ਭਾਰਤ ਵਿੱਚ ਇਹਨਾਂ ਮਸਾਲਿਆਂ ਦੇ ਵੱਟੇ, ਕਾਲੀਆਂ ਮਿਰਚਾਂ, ਇਲਾਇਚੀਆਂ ਦੇ ਵੱਟੇ ਉਹ ਲੋਕ ਇੱਥੇ ਔਰਤਾਂ ਵੇਚ ਦਿੰਦੇ ਸੀਗੇ। ਜਿਨ੍ਹਾਂ ਕੋਲੇ ਓਨਾ ਧਨ ਨਹੀਂ ਸੀ ਉਹ ਲੋਕ ਔਰਤਾਂ ਵੱਟੇ ਇੱਥੋਂ ਮਸਾਲੇ ਖਰੀਦ ਕੇ ਲਿਜਾਂਦੇ ਸੀ। ਤੇ ਜਿਨ੍ਹਾਂ ਕੋਲੇ ਧਨ ਹੁੰਦਾ ਸੀ ਉਹ ਤਾਂ ਸੋਨਾ ਚਾਂਦੀ ਹੀਰੇ ਲੁਟਾਉਂਦੇ ਰਹਿੰਦੇ ਸੀਗੇ। ਉਹਨਾਂ ਸਮਿਆਂ ਵਿੱਚ ਹੀ ਭਾਰਤ ਵਿੱਚ ਇੰਨਾ ਜ਼ਿਆਦਾ ਸੋਨਾ ਆਇਆ ਕਿ ਜਿਹਨੂੰ ਕਹਿੰਦੇ ਸੀ ਭਾਰਤ ਸੋਨੇ ਦੀ ਚਿੜੀ ਬਣ ਗਿਆ। ਰੋਮ ਦਾ ਰਾਜਾ ਜੂਲੀਅਸ ਉਹ ਪਰੇਸ਼ਾਨ ਸੀ। ਉਹਨਾਂ ਦੇ ਇਤਿਹਾਸ ਵਿੱਚ ਲਿਖਿਆ ਮਿਲਦਾ ਕਿ ਉਹ ਪਰੇਸ਼ਾਨ ਹੈ। ਉਹ ਕਹਿੰਦਾ ਸਾਰਾ ਸੋਨਾ ਤਾਂ ਭਾਰਤ ਜਾ ਰਿਹਾ ਤੇ ਬਦਲੇ ਵਿੱਚ ਕੀ ਆ ਰਿਹਾ? ਕਹਿੰਦਾ ਮਸਾਲੇ, ਕਿਉਂਕਿ ਉਹਨਾਂ ਦੇ ਲੋਕ ਪਾਗਲ ਹੋ ਗਏ ਸੀਗੇ ਭਾਰਤੀ ਮਸਾਲਿਆਂ ਦੇ ਵੱਟੇ। ਹੋਰ ਵੀ ਬਹੁਤ ਕੁਝ ਛੁਪਿਆ ਇਹਨਾਂ ਮਸਾਲਿਆਂ ਦੇ ਇਤਿਹਾਸ ਵਿੱਚ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਇਸ ਤਰੀਕੇ ਦੀਆਂ ਵੀਡੀਓਜ਼ ਬਣਾਵਾਂ ਜਿਹਦੇ ਵਿੱਚ ਹੋਰ ਮਸਾਲਿਆਂ ਬਾਰੇ ਵੀ ਦੱਸਾਂ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਅਤੇ ਇਹ ਵੀਡੀਓ ਕਿਵੇਂ ਲੱਗੀ ਇਹ ਵੀ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਇੱਕ ਵਾਰੀ ਫਿਰ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਹੁਣੇ ਹੀ ਕਰ ਲਓ।